ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜ੍ਹਦੇ ਹਾਂ ਫੇਰ ਆਪਣੀ ਉਹੀ ਪੁਸਤਕ ਨੌਵੀਂ ਦੀ ਸਾਹਿਤਮਾਲਾ, ਨੌਵੀਂ ਸ਼੍ਰੇਣੀ, ਪੰਜਾਬੀ ਕਵਿਤਾ ਤੇ ਵਾਰਤਕ। ਤੇ ਅੱਜ ਅਸੀਂ ਕਰਦੇ ਹਾਂ ਇੱਕ ਨਵੇਂ ਆਧੁਨਿਕ ਕਵੀ ਦੀ ਗੱਲ। ਜੀ ਹਾਂ, ਧਨੀ ਰਾਮ ਚਾਤ੍ਰਿਕ ਜੀ ਆਧੁਨਿਕ ਸ਼੍ਰੋਮਣੀ ਕਵੀਆਂ ਦੇ ਵਿੱਚੋਂ ਗਿਣੇ ਜਾਂਦੇ ਹਨ। ਆਪਾਂ ਉਹਨਾਂ ਦੇ ਜੀਵਨ ਬਾਰੇ ਥੋੜ੍ਹੀ ਝਾਤ ਮਾਰਦੇ ਹਾਂ। ਧਨੀ ਰਾਮ ਚਾਤ੍ਰਿਕ ਦਾ ਜਨਮ 4 ਅਕਤੂਬਰ 1876 ਈਸਵੀ ਨੂੰ ਪਿਤਾ ਸ਼੍ਰੀ ਪੋਹੂ ਮੱਲ ਅਤੇ ਮਾਤਾ ਸ਼੍ਰੀਮਤੀ ਲక్ష్ਮੀ ਦੇਵੀ ਦੇ ਘਰ ਪਿੰਡ ਪੱਸੀਆਂ ਵਾਲਾ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਕਿ ਇਹ ਪਾਕਿਸਤਾਨ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀ। ਦੁਬਾਰਾ ਫੇਰ ਆਪਾਂ ਰਿਪੀਟ ਕਰਦੇ ਹਾਂ। ਧਨੀ ਰਾਮ ਚਾਤ੍ਰਿਕ ਦਾ ਜਨਮ 4 ਅਕਤੂਬਰ 1876 ਈਸਵੀ ਨੂੰ ਪਿਤਾ ਸ਼੍ਰੀ ਪੋਹੂ ਮੱਲ ਅਤੇ ਮਾਤਾ ਸ਼੍ਰੀਮਤੀ ਲక్ష్ਮੀ ਦੇਵੀ ਦੇ ਘਰ ਹੋਇਆ। ਲਾਲਾ ਧਨੀ ਰਾਮ ਚਾਤ੍ਰਿਕ ਪੰਜਾਬੀ ਦੇ ਆਧੁਨਿਕ ਸ਼੍ਰੋਮਣੀ ਕਵੀਆਂ ਵਿੱਚੋਂ ਇੱਕ ਸਨ। ਜੀਵਨ ਦਾ ਬਹੁਤਾ ਸਮਾਂ ਅੰਮ੍ਰਿਤਸਰ ਵਿੱਚ ਹੀ ਬਿਤਾਇਆ। ਆਪ ਨੇ ਭਾਈ ਵੀਰ ਸਿੰਘ ਜੀ ਦੇ ਵਜ਼ੀਰ ਹਿੰਦ ਪ੍ਰੈਸ ਵਿੱਚ ਨੌਕਰੀ ਵੀ ਕੀਤੀ। ਆਪ ਦੀਆਂ ਸਾਹਿਤਕ ਰਚਨਾਵਾਂ ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫੀਖਾਨਾ, ਨੂਰ ਜਹਾਂ, ਬਾਦਸ਼ਾਹ ਬੇਗਮ, ਭਰਥਰੀ ਹਰੀ, ਨਲ ਦਮਯੰਤੀ ਆਦਿ ਹਨ। ਧਨੀ ਰਾਮ ਚਾਤ੍ਰਿਕ ਦੀ ਕਵਿਤਾ ਵਿੱਚ ਪੰਜਾਬ ਦਾ ਸੱਭਿਆਚਾਰ ਠਾਠਾਂ ਮਾਰਦਾ ਹੈ। ਪੰਜਾਬੀ ਬੋਲੀ ਨਾਲ ਪਿਆਰ ਵੀ ਫੁੱਟ-ਫੁੱਟ ਪੈਂਦਾ ਹੈ। ਆਪ ਦੀ ਭਾਸ਼ਾ ਬਹੁਤ ਸਰਲ ਅਤੇ ਠੇਠ ਪੰਜਾਬੀ ਹੈ। ਠੀਕ ਹੈ ਜੀ, ਅੱਜ ਇੱਕ ਨਵੀਂ ਪਹਿਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਆਪਾਂ ਇਹਨੂੰ ਹਿੰਦੀ ਦੇ ਵਿੱਚ ਵੀ ਬੋਲਿਆ ਕਰਾਂਗੇ, ਕਿਉਂਕਿ ਕੁਛ ਜਿਹੜੇ ਨੇ ਆਪਣੇ ਸੁਣਨ ਵਾਲੇ, ਉਹ ਚਾਹੁੰਦੇ ਨੇ ਕਿ ਥੋੜ੍ਹਾ ਹਿੰਦੀ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਇਹਨਾਂ ਦਾ ਅਨੁਵਾਦ ਕੀਤਾ ਜਾਵੇ। ਤਾਂ ਆਪਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ। धनी राम चातरिक का जन्म 4 अक्टूबर 1876, 1876 ईस्वी में पिता श्री पोहूमल और माता श्रीमती लक्ष्मी देवी के घर में हुए। उनका पिंड तो जो था, विलेज है ना, वो था पस्सियां वाला, जिला सियालकोट, पाकिस्तान में था।
वो क्या थे? पंजाबी के आधुनिक शिरोमणि कवि थे, उच्चतम उच्चतम दर्जे के कवि हैं। उनका जो बहुत सारा जीवन का बहुत ज़्यादा ਸਮਾਂ अमृतसर में व्यतीत हुआ। उन्होंने भाई वीर सिंह की जो प्रेस में, वज़ीर हिंद प्रेस में उन्होंने नौकरी भी की। उनकी जो रचनाएं हैं, चंदनवाड़ी, केसर क्यारी, नवां जहान, सूफ़ीखाना, नूर जहां, बादशाह बेगम, भरथरी हरि, नल दमयंती आदिक हैं। वो पंजाबी बोली में पूरी महारत हासिल थी उनको। उनकी कविता में जो पंजाबी बोली का जो उन्होंने भाषा का प्रयोग किया है, वो बड़ा सरल एंड ठेठ है, बिल्कुल ठेठ पंजाबी है। ठीक है जी। और वो 1954 ईस्वी में उनकी जो है डेथ हो गई थी। और इस पुस्तक में जो उनकी कविता है, ਪਹਿਲਾਂ ਅਸੀਂ ਇਸ ਕਵਿਤਾ ਨੂੰ ਗਾ ਕੇ ਪੜ੍ਹਾਂਗੇ, ਫਿਰ ਇਸ ਦੀ ਜਿਹੜੀ ਹੈ ਵਿਆਖਿਆ ਕਰਾਂਗੇ, ਕਿਉਂਕਿ ਕਵਿਤਾ ਦਾ ਮਜ਼ਾ ਤਾਂ ਸਿਰਫ ਗਾ ਕੇ ਹੀ ਆਉਂਦਾ। ਉੱਤਰ ਪਹਾੜੋਂ ਡਿੱਗਦਾ ਜਾਏ, ਚੱਕਰ ਖਾਂਦਾ ਧੱਫੇ ਸਹਿੰਦਾ। ਉੱਤਰ ਪਹਾੜੋਂ ਡਿੱਗਦਾ ਜਾਏ, ਚੱਕਰ ਖਾਂਦਾ ਧੱਫੇ ਸਹਿੰਦਾ, ਨਾਲ ਚਟਾਨਾਂ ਖਹਿੰਦਾ ਖਹਿੰਦਾ, ਨੀਰ ਨਦੀ ਦਾ ਵਹਿੰਦਾ ਜਾਏ। ਰਾਹ ਤੁਰਦਾ ਅਸਮਾਨੀ ਤਾਰਾ, ਲਹਿਰਾਂ ਵਿੱਚ ਪਾ ਪਾ ਝਲਕਾਰਾ, ਪੰਧ ਤੇਰਾ ਹੈ ਲੰਮਾ ਸਾਰਾ, ਚੱਲ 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 ਕਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਨਾਲ ਸਮੁੰਦਰ ਸਾਕਾਦਾਰੀ, ਵਿਛੜੇ ਮਿਲੇ ਹਜ਼ਾਰਾਂ ਵਾਰੀ। ਖਾ ਗਰਮੀ ਅਸਮਾਨੀ ਚੜ੍ਹਿਆ, ਮੁੜ ਪਹਾੜ ਤੇ ਵਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਆਣਾ ਜਾਣਾ ਫੇਰੇ ਪਾਉਣਾ, ਤੁਰਿਆ ਰਹਿਣਾ ਅੱਖ ਨਾ ਲਾਉਣਾ, ਹੁਕਮਾਂ ਅੰਦਰ ਵਾਂਗ ਫੁਹਾਰੇ, ਮੁੜ ਮੁੜ ਚੜ੍ਹਦਾ ਲਹਿੰਦਾ ਜਾਏ, ਨੀਰ ਨਦੀ ਦਾ ਵਹਿੰਦਾ ਜਾਏ। ਹਾਂਜੀ, ਇਹਦੇ ਵਿੱਚ ਕਿਹੜੀ ਗੱਲ ਕੀਤੀ ਗਈ ਹੈ? ਨੀਰ। ਨੀਰ ਜਿਹੜਾ ਪਾਣੀ ਦਾ ਸਮਾਨਾਰਥਕ ਸ਼ਬਦ ਹੈ। ਨੀਰ ਮਤਲਬ ਪਾਣੀ ਦੀ ਗੱਲ ਕੀਤੀ ਗਈ ਹੈ। ਉਹਨਾਂ ਨੇ ਸਾਰੀ ਕਵਿਤਾ ਇੱਕ ਪਾਣੀ ਬਾਰੇ ਲਿਖੀ ਹੈ ਕਿ ਉੱਤਰ ਪਹਾੜੋਂ, ਇੱਕ ਪਹਾੜ ਤੋਂ ਉੱਤਰ ਕੇ ਉਹ ਡਿੱਗਦਾ ਹੈ ਨੀਚੇ।
ਗੇੜੇ ਖਾਂਦਾ ਹੈ, ਚੱਕਰ ਖਾਂਦਾ, ਧੱਫੇ ਸਹਿੰਦਾ, ਚਟਾਨਾਂ ਦੇ ਨਾਲ ਖਹਿੰਦਾ ਹੋਇਆ ਕੀ ਹੈ, ਇਹ ਅੱਗੇ ਅੱਗੇ ਜਾਂਦਾ ਹੈ ਅਤੇ ਇਹ ਜਿਹੜਾ ਨਦੀ ਦਾ ਪਾਣੀ ਹੈ ਅੱਗੇ ਅੱਗੇ ਵਹਿ ਰਿਹਾ ਹੈ, ਲਗਾਤਾਰ ਨਿਰੰਤਰ ਬਿਨਾਂ ਰੁਕੇ ਇਹ ਜਿਹੜਾ ਵਹਿੰਦਾ ਜਾ ਰਿਹਾ ਹੈ। ਰਾਹ ਤੁਰਦਾ ਅਸਮਾਨੀ ਤਾਰਾ, ਲਹਿਰਾਂ ਵਿੱਚ ਪਾ ਪਾ ਝਲਕਾਰਾ। ਕਿ ਇਸ ਦਾ ਜਿਹੜਾ ਰਾਹ ਤੁਰਦਾ, ਜਿਹੜੇ ਅਸਮਾਨ 'ਤੇ ਤਾਰੇ ਨੇ, ਜਦੋਂ ਅਸੀਂ ਉਹਨਾਂ ਨੂੰ ਪਾਣੀ ਦੇ ਵਿੱਚ ਦੇਖਦੇ ਹਾਂ, ਉਹ ਵੀ ਲੱਗਦਾ ਹੈ ਕਿ ਨਾਲ ਨਾਲ ਤੁਰ ਰਹੇ ਨੇ ਆਪਣੇ। ਤਾਂ ਉਹ ਵੀ ਇਹਨੂੰ ਕਹਿ ਰਹੇ ਨੇ ਕਿ ਝਲਕਾਰੇ ਮਾਰ ਰਹੇ ਨੇ ਇਹਦੇ ਵੱਲ, ਪਾਣੀ ਦੇ ਵੱਲ, ਕਿ ਪੰਧ ਤੇਰਾ ਹੈ ਲੰਮਾ ਸਾਰਾ, ਕਿ ਇਹ ਤੇਰਾ ਲੰਮਾ ਜਿਹੜਾ ਪੈਂਡਾ ਹੈ, ਤੇਰਾ ਰਾਹ ਹੈ, ਬਹੁਤ ਲੰਮਾ ਹੈ। ਚੱਲ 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 ਕਹਿੰਦਾ ਜਾਏ। ਉਹ ਜਿਹੜੇ ਤਾਰੇ ਨੇ ਇਹਨੂੰ ਕਹਿ ਰਹੇ ਨੇ ਵੀ ਤੂੰ ਚੱਲ, ਅੱਗੇ ਚੱਲ, ਤੇਰੀ ਮੰਜ਼ਿਲ ਰੁਕਣ ਦੀ ਨਹੀਂ ਹੈ, ਤੂੰ ਨਿਰੰਤਰ ਇੱਥੇ ਵਹਿੰਦੇ ਰਹਿਣਾ ਹੈ। ਤਾਂ ਨੀਰ ਨਦੀ ਦਾ ਵਹਿੰਦਾ ਜਾਵੇ, ਇਸ ਕਰਕੇ ਜੋ ਨਦੀ ਦਾ ਪਾਣੀ ਹੈ ਉਹ ਲਗਾਤਾਰ ਜਿਹੜਾ ਹੈ ਵਹਿੰਦਾ ਜਾ ਰਿਹਾ ਹੈ। ਨਾਲ ਸਮੁੰਦਰ ਸਾਕਾਦਾਰੀ, ਤੇਰੀ ਸਮੁੰਦਰਾਂ ਦੇ ਨਾਲ ਰਿਸ਼ਤੇਦਾਰੀ ਹੈ। ਵਿਛੜੇ ਮਿਲੇ ਹਜ਼ਾਰਾਂ ਵਾਰੀ, ਕਿ ਤੁਸੀਂ ਇਹੀ ਪਾਣੀ ਹੈ ਜਿਹੜਾ ਬਰਫ਼ ਦੇ ਰੂਪ ਵਿੱਚ ਆਉਂਦਾ ਹੈ, ਫਿਰ ਪਿਘਲ ਕੇ ਉਹ ਪਾਣੀ ਬਣ ਜਾਂਦਾ ਹੈ। ਕਦੇ ਧਰਤੀ ਦੇ ਉੱਤੇ ਬਰਫ਼ ਦੇ ਰੂਪ ਵਿੱਚ ਪਿਘਲ ਕੇ ਆਉਂਦਾ ਹੈ, ਮੀਂਹ ਦੇ ਰੂਪ ਵਿੱਚ ਆਉਂਦਾ ਹੈ। ਇੱਕ ਜਿਹੜਾ ਇੱਕ ਪਾਣੀ ਦਾ ਚੱਕਰ ਹੈ, ਉਹਦੇ ਅਨੁਸਾਰ ਇਹ ਜਦੋਂ ਗਰਮੀ ਖਾਂਦਾ, ਖਾ ਗਰਮੀ ਅਸਮਾਨੀ ਚੜ੍ਹਿਆ, ਭਾਫ ਦੇ ਨਾਲ ਇਹ ਅਸਮਾਨ 'ਤੇ ਚੜ੍ਹ ਜਾਂਦਾ ਹੈ। ਫਿਰ ਇਹ ਬੱਦਲਾਂ ਦਾ ਰੂਪ ਲੈ ਕੇ ਕਦੇ ਪਹਾੜਾਂ 'ਤੇ ਆਉਂਦਾ ਹੈ, ਕਦੇ ਸਿੱਧਾ ਮੈਦਾਨਾਂ ਵਿੱਚ ਪੈਂਦਾ ਹੈ। ਤਾਂ ਇਹ ਜਿਹੜਾ ਚੱਕਰ ਹੈ ਤੁਹਾਡਾ, ਇਹ ਵਾਟਰ ਸਾਈਕਲ, ਉਹ ਚੱਲਦਾ ਰਹਿੰਦਾ ਹੈ ਅਤੇ ਨੀਰ ਨਦੀ ਦਾ ਵਹਿੰਦਾ ਰਹਿੰਦਾ। ਇਸ ਤਰੀਕੇ ਨਾਲ ਜੋ ਨਦੀ ਦਾ ਨੀਰ ਹੈ ਵਹਿੰਦਾ ਰਹਿੰਦਾ। ਆਉਣਾ ਜਾਣਾ ਫੇਰੇ ਪਾਉਣਾ, ਵੀ ਤੇਰਾ ਜਿਹੜਾ ਆਉਣਾ ਜਾਣਾ ਇਸ ਤਰ੍ਹਾਂ ਲੱਗ ਰਿਹਾ ਹੈ ਅਤੇ ਤੁਰਿਆ ਰਹਿਣਾ। ਤੁਸੀਂ ਜਿਹੜਾ ਪਾਣੀ ਨੂੰ ਗੱਲ ਕਹੀ ਜਾ ਰਹੀ ਹੈ ਕਿ ਤੂੰ ਕਦੇ ਵੀ ਨਹੀਂ ਰੁਕਦਾ, ਕਦੇ ਵੀ ਹਿੰਮਤ ਨਹੀਂ ਹਾਰਦਾ, ਲਗਾਤਾਰ ਤੂੰ ਆਪਣੇ ਇੱਕ ਜਿਹੜਾ ਹੈ ਵਹਿਣ ਦੇ ਵਿੱਚ ਵਹਿੰਦਾ ਰਹਿਣਾ ਹੈ। ਕਦੇ ਭਾਫ ਬਣ ਕੇ ਬੱਦਲ ਬਣ ਜਾਂਦਾ ਹੈ, ਬੱਦਲਾਂ ਤੋਂ ਕਦੇ ਬਰਫ਼ ਦਾ ਰੂਪ ਲੈ ਲੈਂਦੇ ਹੋ, ਕਦੇ ਤੁਸੀਂ ਫਿਰ ਮੀਂਹ ਰਾਹੀਂ ਧਰਤੀ 'ਤੇ ਆਉਂਦੇ ਹੋ। ਇਸ ਤਰ੍ਹਾਂ ਜਿਹੜਾ ਇਹ ਸਾਈਕਲ ਚੱਕਰ ਹੈ ਤੁਸੀਂ ਚਲਾਉਂਦੇ ਰਹਿੰਦੇ ਹੋ। ਹੁਕਮਾਂ ਅੰਦਰ ਵਾਂਗ ਫੁਹਾਰੇ, ਇਹ ਕੁਦਰਤ ਦੇ ਨਿਯਮ ਦੇ ਅਨੁਸਾਰ ਨਾਲ ਤੁਸੀਂ ਚੱਲਦੇ ਰਹਿੰਦੇ ਹੋ। ਮੁੜ ਮੁੜ ਚੜ੍ਹਦਾ ਲਹਿੰਦਾ ਜਾਏ, ਮੁੜ ਉੱਪਰ ਚੜ੍ਹ ਜਾਂਦਾ ਅਸਮਾਨ ਨੂੰ, ਫਿਰ ਪਾਣੀ ਦੇ ਵਰਖਾ ਦੇ ਰੂਪ ਵਿੱਚ ਨੀਚੇ ਆ ਜਾਂਦਾ ਅਤੇ ਨੀਲ ਨਦੀ ਦਾ ਇਸ ਤਰ੍ਹਾਂ ਵਹਿੰਦਾ ਜਾਏ। ਠੀਕ ਹੈ ਜੀ, ਇਹ ਅਸੀਂ ਜਿਹੜੀ ਇਹਦੀ ਪੰਜਾਬੀ ਵਿੱਚ ਸਮਝਿਆ ਸੀ, ਹੁਣ ਅਸੀਂ ਥੋੜ੍ਹਾ ਹਿੰਦੀ ਦੇ ਵਿੱਚ ਵੀ ਕਰਦੇ ਹਾਂ। उत्तर पहाड़ों की जो माउंटेन है, पहाड़ है, पर्वत हैं, वहाँ से जो है नील नदी का जल है वो निकलता है, घूमता हुआ चट्टानों के साथ, उनके उनके साथ लगता, घिसरता हुआ नीचे आता है और जो वो है जो लगातार बहता रहता है पानी। ये नदी के जल की जो बात की गई है। रास्ते में जो जब हम रात को चलते हैं तो देखते हैं कि तारे, चंद्रमा हमारे साथ साथ चलते हैं। तो अगर उनका जो परछावां है, परछाई है, या उनकी रोशनी की जो झलकार है वो पानी में पड़ती है, तो वो ऐसा लगता है कि वो देख रहे हैं, उसको बोल रहे हैं कि हे नदी के जल, तुम्हारा जो रास्ता है काफ़ी लंबा है, तुम चलते रहो, कहीं मत रुकना। ये नदी का नीर है जो ऐसे ही बहता ही रहना चाहिए। आगे उन्होंने वाटर साइकिल की बात की है इस पैरे में। ਨਾਲ ਸਮੁੰਦਰ ਸਾਕਾਦਾਰੀ, कि समुंदर के साथ तुम्हारी एक रिश्तेदारी है। और बिछड़े, आप मिलते हो, बिछड़ते हो, मिलते हो, बिछड़ते हो। वाटर साइकिल चलता है जैसे कि जो पानी है ठंडा वो गर्म होता है, गर्म होके भाप बनता है, फिर आसमान में बादलों के रूप में चला जाता है और फिर बारिश के रूप में मुड़ पहाड़ों पे आता है, बर्फ़ बनता है, बारिश के रूप में मैदानों में पड़ता है। इस तरह फिर वो पानी है जो लगातार नदियों में आ जाता है, फिर वो बहता रहता है। आना जाना फेरे पाना, कि आता है फिर जाता है, फिर आता है फिर जाता है, ऐसे चलता रहता है। जो इसका सर्कल है जल का। ਤੁਰਿਆ ਰਹਿਣਾ, कि पूरा आप ਤੁਰते रहते हो, कभी नहीं थकते, एक मिनट भी आराम नहीं करता, ये पानी लगातार बहता रहता है। जो कुदरत का निज़म है, जो प्रकृति का एक निज़म है, उसके अनुसार ये चलता है। ठीक है। ਮੁੜ ਮੁੜ ਚੜ੍ਹਤਾ, फिर चढ़ता है भाप बन के, फिर बारिश के रूप में नीचे आ जाता है और इस तरह जो जल है वो बहता रहता है। ਅਗਰ ਕੋਈ ਵੀ ਕਵਿਤਾ ਹੁੰਦੀ ਹੈ, ਉਹਦੀ ਪ੍ਰਸੰਗ ਸਹਿਤ ਵਿਆਖਿਆ ਹੁੰਦੀ ਹੈ। ਜਿਵੇਂ ਵਿਆਖਿਆ ਆਪਾਂ ਅਸੀਂ ਕਰ ਚੁੱਕੇ ਹਾਂ, ਤਾਂ ਇਹਦੀ ਪ੍ਰਸੰਗ ਜਦੋਂ ਆਪਾਂ ਕਰਦੇ ਹਾਂ ਤਾਂ ਪ੍ਰਸੰਗ ਦੇ ਵਿੱਚ ਸਾਨੂੰ ਜਿਹੜੀਆਂ ਤਿੰਨ ਤੋਂ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੈ। ਕਵਿਤਾ ਦਾ, ਕਿ ਕਿਹੜੀ ਕਿਤਾਬ ਦੇ ਵਿੱਚੋਂ ਲਈ ਗਈ ਹੈ, ਕਵਿਤਾ ਦਾ ਨਾਮ ਕੀ ਹੈ ਅਤੇ ਇਹਦੇ ਕਵੀ ਕੌਣ ਨੇ ਅਤੇ ਇਸ ਕਵਿਤਾ ਦਾ ਵਿਸ਼ਾ ਕੀ ਹੈ। ਜਿਵੇਂ ਹੁਣ ਇਹ ਵਹਿੰਦਾ ਜਾਏ ਕਵਿਤਾ ਹੈ, ਇਹਦੇ ਵਿੱਚ ਅਸੀਂ ਲਿਖਾਂਗੇ ਕਿ ਇਹ ਕਵਿਤਾ ਪੰਜਾਬੀ ਸਾਹਿਤਮਾਲਾ ਕਿਤਾਬ ਵਿੱਚੋਂ ਲਈ ਗਈ ਹੈ। ਇਹ ਕਵਿਤਾ ਦਾ ਨਾਮ ਹੈ ਵਹਿੰਦਾ ਜਾਏ। ਕਵਿਤਾ ਦੀਆਂ ਸਤਰਾਂ ਨੇ ਇਹ, ਕਾਵਿ ਸਤਰਾਂ। ਔਰ ਇਹ ਜਿਹੜੀਆਂ ਨੇ ਕਿਹਨੇ ਲਿਖੀਆਂ ਹੋਈਆਂ ਨੇ? ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀਆਂ ਗਈਆਂ ਨੇ, ਜਿਹੜੇ ਆਧੁਨਿਕ ਸ਼੍ਰੋਮਣੀ ਕਵੀ ਸੀਗੇ।
ਇਸ ਕਵਿਤਾ ਦਾ ਵਿਸ਼ਾ ਜਿਹੜਾ ਹੈ, ਗੱਲ ਕਰ ਰਿਹਾ ਇਹ ਨਦੀ ਦੇ ਬਾਰੇ ਗੱਲ ਕਰ ਰਿਹਾ, ਨਦੀ ਦੇ ਪਾਣੀ ਬਾਰੇ ਗੱਲ ਕਰ ਰਿਹਾ। ਠੀਕ ਹੈ ਜੀ। ਤੇ ਬਾਕੀ ਆਪਾਂ ਪ੍ਰਸੰਗ ਦੀ ਵਿਆਖਿਆ ਫਿਰ ਅਗਲੀ ਵੀਡੀਓ 'ਚ ਕਰਾਂਗੇ। ਤੇ ਜੇ ਤੁਹਾਨੂੰ ਇਹ ਵਧੀਆ ਲੱਗੀ ਕੋਸ਼ਿਸ਼ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਸ ਤਰ੍ਹਾਂ ਤੁਸੀਂ ਚਾਹੋਗੇ ਆਪਾਂ ਉਸ ਤਰ੍ਹਾਂ ਆਪਾਂ ਇਸ ਚੀਜ਼ ਨੂੰ ਆਪਾਂ ਚੇਂਜ ਕਰ ਲਵਾਂਗੇ।